ਅੱਜ ਹੈ
ਤੂੰ ਵੈਲ ਗੁਣਾ ਪਾਏ ਨਖਰੇ ਬਣਾਉਂਦੀ।
ਰੱਖੀ ਕਹਿੰਦਾ ਚੂਹੀ ਟੱਪ ਜੂ, ਉੱਚਾ ਨੀਵਾਂ ਚੌਂਤਰਾ ਮੈਂ ਪਾਵਾਂ ਭੰਗੜਾ।
ਤਾਈ ਪੂਰਾ ਡਾਂਸ ਇਹਦੇ ਨਾਲ।
ਤੇ ਮੰਮੀ ਨਹੀਂ ਗਿਆ
ਠੀਕ ਹੈ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਹੁਣ ਆਪਾਂ ਚੱਲੇ ਆਂ ਹਿੰਦੂ ਫੈਮਿਲੀ ਦੇ ਵਿਆਹ। ਉਹ ਜਿਹੜੇ ਪਹਿਲਾਂ ਆਪਾਂ ਗੀਤ ਗਾਉਂਦੇ ਹੁੰਦੇ ਆ, ਪੰਜਾਬੀਆਂ ਦੇ ਵੀ ਗਾਉਂਦੇ ਆ ਤੇ ਹਿੰਦੂਆਂ ਦੇ ਵੀ ਗਾਉਂਦੇ ਆ, ਉਹ ਗੀਤ ਗਾਉਣ ਜਾਂਦੇ ਆ। ਆਪਾਂ ਨੂੰ ਤਾਂ ਆਉਂਦੇ ਨਹੀਂ, ਪਰ ਜਿਹੜੇ ਗਾਉਣਗੇ ਉਹ ਆਪਾਂ ਵੀਡੀਓ ਬਣਾ ਲਾਂਗੇ। ਤੇ ਤੁਸੀਂ ਕਹਿੰਦੇ ਹੋ ਮੇਰੀ ਬੋਲੀ 'ਚ ਮਾਝਾ ਬੋਲ ਬੋਲੀ ਮਿਕਸ ਹੈਗੀ ਹੈ। ਮਾਝੇ ਵਾਲੀ ਤਾਂ ਮੈਨੂੰ ਪਤਾ ਨਹੀਂ, ਪਰ ਬਾਗੜੀ ਜ਼ਰੂਰ ਹੋ ਸਕਦੀ ਹੈ ਮਿਕਸ। ਚਲੋ।
ਚਾਚਾ ਪੂਰਾ ਕਵਾੜੀਏ ਤੇਰੇ ਚਾਚਾ ਲੈ ਜੋ ਆਏ। ਉਹ ਨਾ ਸੌਂਫ ਨਹੀਂ ਹੁੰਦੀ ਰੰਗ ਬਰੰਗੀ ਜੀ, ਉਹ ਦਿੱਤੀ ਸੀ ਮੈਨੂੰ ਜਿਹੜੀ ਕਦੇ
ਤਾਈ ਤੁਸੀਂ ਇੱਥੇ ਬਹਿ ਜਾਓ।
ਉੱਚਾ ਲੰਮਾ ਚੌਂਤਰਾ ਮੈਂ ਪਾਵਾਂ ਭੰਗੜਾ, ਪਾਵਾਂ ਭੰਗੜਾ, ਬਾਵਲੇ ਸਹੇੜਿਆ ਕੰਜੂਸ ਬੰਗੜਾ, ਬਾਵਲੇ ਸਹੇੜਿਆ ਕੰਜੂਸ ਬੰਗੜਾ। ਰੋਟੀ ਨਾ ਖਾਈ ਕਹਿੰਦਾ ਆਟਾ ਮੁੱਕ ਜੂ, ਆਟਾ ਮੁੱਕ ਜੂ, ਭੁੱਖੀ ਨਾ ਰਹੀ ਤੇਰਾ ਲੱਕ ਸੁੱਕ ਜੂ, ਭੁੱਖੀ ਵੀ ਨਾ ਰਹੀ ਤੇਰਾ ਲੱਕ ਸੁੱਕ ਜੂ।
ਕੁੜੀ ਕੀ ਬੂਆ।
ਤੇਰਾ ਮੈਂ ਪਾਵਾਂ ਭੰਗੜਾ, ਪਾਵਾਂ ਭੰਗੜਾ, ਬਾਵਲੇ ਸਹੇੜਿਆ ਕੰਜੂਸ ਬੰਗੜਾ, ਬਾਵਲੇ ਸਹੇੜਿਆ ਕੰਜੂਸ ਬੰਗੜਾ। ਲੀੜੇ ਬਿਨਾ ਧੋਈ ਕਹਿੰਦਾ ਸਾਬਣ ਮੁੱਕ ਜੂ, ਸਾਬਣ ਮੁੱਕ ਜੂ, ਮੈਣੇ ਵੀ ਨਾ ਰੱਖੀ ਕਹਿੰਦਾ ਚੂਹਾ ਟੱਪ ਜੂ, ਮੈਣੇ ਵੀ ਨਾ ਰੱਖੀ ਕਹਿੰਦਾ ਚੂਹਾ ਟੱਪ।
ਜੂ। ਉੱਚਾ ਨੀਵਾਂ ਚੌਂਤਰਾ ਮੈਂ ਪਾਵਾਂ ਭੰਗੜਾ, ਪਾਵਾਂ ਭੰਗੜਾ, ਬਾਵਲੇ ਸਹੇੜਿਆ ਕੰਜੂਸ ਬੰਨੜਾ, ਬਾਵਲੇ ਸਹੇੜਿਆ ਕੰਜੂਸ ਬੰਨੜਾ। ਰੋਟੀ ਨਾ ਖਾਂਦੀ ਕਹਿੰਦਾ ਮੁੱਕ ਜੂ, ਤੇ ਮੁੱਕ ਜੂ, ਜਿੱਥੇ ਵੀ ਨਾ ਰੱਖੀ ਕਹਿੰਦਾ ਕੁੱਤੇ ਲੁੱਕ ਜੂ, ਜਿੱਥੇ ਵੀ ਨਾ ਰੱਖੀ ਕਹਿੰਦਾ ਕੁੱਤੇ ਲੁੱਕ ਜੂ। ਉੱਚਾ ਨੀਵਾਂ ਚੌਂਤਰਾ ਮੈਂ ਪਾਵਾਂ ਭੰਗੜਾ, ਪਾਵਾਂ ਭੰਗੜਾ, ਬਾਵਲੇ ਸਹੇੜਿਆ ਕੰਜੂਸ ਬੰਨੜਾ, ਬਾਵਲੇ ਸਹੇੜਿਆ ਕੰਜੂਸ ਬੰਨੜਾ।
ਸਾਡੇ ਤਾਂ ਚੂਹੀ ਆਉਂਦੀ ਹੈ, ਤੁਹਾਡੇ ਚੂਹਾ ਆਉਂਦਾ।
ਅਰੇ ਇਹਨੇ ਕਿ ਬੈਠੀ ਕੇ ਚਾਹ ਕੋਨੀ ਨਾ ਚਾਹ ਜਦੀ।
ਇਹ ਹੈ ਸਾਡੀ ਕੁੜੀ ਦਾ ਵਿਆਹ।
ਵਿਆਹ ਦੀ ਕੁੜੀ ਇਸ ਮਾਰ ਕੇ ਬਹਿ ਜਾ।
ਇਹ ਮਾਰੀ ਛੋਰੀ ਕੋ ਵਿਆਹ ਹੈ ਬਈ।
ਤੇਰੀ ਕੋ ਵਿਆਹ ਹੈ ਬਈ।
ਕੁੜੀ ਦੇ ਵਿਆਹ ਵਾਸਤੇ ਗੀਤ ਗਾਣ ਆਏ ਅਸੀਂ।
ਯੈਲੋ। ਹਾਂ ਹਾਂ, ਸਾਰੇ ਯੈਲੋ।
ਕੀ ਕਰਦਾ ਹੈ? ਦੀਦੀ ਸਾਨੂੰ ਆਪ ਹੋਮ ਟੂਰ ਕਰਾਈ ਜਾਂਦੇ।
ਸਵਾਦ ਲੱਗੀ ਜਾਂਦੇ ਨੇ ਮੈਂ ਕਿਹਾ।
ਅੱਛਾ, ਕੱਲੇ ਕੱਲੇ ਬੰਦੇ ਦੀਆਂ ਸੈਲਫੀਆਂ ਲਈ ਜਾਂਦੇ ਆ, ਕੱਲੇ ਕੱਲੇ ਬੰਦੇ ਦੀਆਂ ਸੈਲਫੀਆਂ।
ਲੈਣੀ ਨਹੀਂ ਹੁੰਦੀ, ਕਹਿੰਦੇ ਉਂਗਲ ਲਾ।
ਉਹ ਕਹਿੰਦੀ ਉਹ ਕਹਿੰਦੀ ਕਿੱਥੇ ਲਾਵਾਂ ਆਏ ਤੇ ਵਿਚਾਲੇ ਗੋਲ ਚੱਕਰ ਤੇ ਉਂਗਲ।
ਤੂੰ ਨਹੀਂ ਲੈਣੀ? ਉਹ ਕਹਿੰਦੇ ਉਹ ਕਹਿੰਦੇ ਫੋਟੋ ਖਿੱਚੀ ਗਈ ਆ, ਉਂਗਲ ਲਾਣਾ ਇੱਥੇ। ਇਹ ਇੱਕ ਬੰਦਾ ਉਂਗਲ ਲਾਉਂਦਾ ਹੈ। ਇੱਧਰ ਡੈਕ ਚੱਲਣ ਲੱਗ ਗਏ ਤਾਂ ਸਾਰੇ ਇੱਧਰ ਆ ਗਏ। ਲੈ ਮਿਲਣਾ ਰਹਿ ਗਿਆ ਬੁਗਲਾ। ਇਹ ਆਪਦੇ ਫਨ ਵਾਸਤੇ ਇੱਕ ਨਾਟਕ ਕਰਦੇ ਆ। ਮੈਨੂੰ ਸੰਗ ਜਿਹੀ ਆਉਂਦੀ ਹੈ ਮੈਨੂੰ ਨਾ ਕੋਈ। ਮੈਂ ਖੜੀ ਹੋਈ ਸੀ। ਇਹ ਕਹਿੰਦੀ ਸੀ ਨਾ ਨੱਚ।
ਲਾਈਟ ਐਵੇਂ ਨੱਚ ਨਾ ਨੱਚ, ਤੈਨੂੰ ਜਦੋਂ ਕਿਹਾ ਸੀ ਨੱਚ ਲੈ।
ਨਹੀਂ, ਮੈਂ ਹੁਣ ਖੜੀ ਹੋਈ ਸੀ, ਵੀਡੀਓ ਬਣੀ ਹੈ।
ਹਾਂ।
ਕੱਲ ਨੂੰ ਆ ਜਾਈਏ।
ਹਾਂ, ਯੈਲੋ ਸੂਟ ਪਾ ਕੇ।
ਅੱਜ ਹੈਗਾ ਦੂਜਾ ਦਿਨ, ਸੁਬਾਹ ਸੀਗੀ ਹਲਦੀ ਤੇ ਅਸੀਂ ਆ ਨਹੀਂ ਸਕੇ। ਉਸ ਦਾ ਸਾਨੂੰ ਲਾਂਭਾ ਮਿਲੂਗਾ।
ਆ ਲੈ। ਤਾਈ ਪੂਰਾ ਡਾਂਸ ਇਹਦੇ ਨਾਲ ਹੀ ਕਰੂ। ਆ ਲੈ। ਅੱਜ ਹੈ ਹੈਗੀ ਆ ਮਹਿੰਦੀ, ਇਸ ਕਰਕੇ ਸਾਰੇ ਨੇ ਮਹਿੰਦੀ ਰੰਗਾ ਸੂਟ ਪਾਇਆ। ਦੇਖੋ, ਗ੍ਰੀਨ ਮਹਿੰਦੀ ਰੰਗ, ਮਹਿੰਦੀ ਬਣੀ ਫਿਰਦੇ ਆ ਸਾਰੇ। ਹਾਂ, ਆਈ ਦਿਖਾਇਆ ਤੁਹਾਡਾ ਰਾਜਸਥਾਨੀ ਲੁੱਕ। ਹਾਂ, ਚਲੋ। ਆਹ ਕੁੜੀ ਦੀ ਚਾਚੀ। ਤਾਈ ਤੇ ਜ਼ਿਆਦਾ ਕਹਿਣ ਲੱਗ ਨਹੀਂ। ਵੀਡੀਓ ਬਣੀ ਜਾਂਦੀਆਂ ਐ। ਸਮਾਈਲ ਘੁਮਾ ਦੇ।
ਗਾਮ ਹੋਵੇ ਗਾਜ ਖੁੜਕਾ ਜੁੱਤੀ ਖੜਕਣ।
ਕੀ ਕਿਹਾ? ਕੀ
ਚਾਹੀਦੀ ਨਹੀਂ ਤੇ ਚਲਾਨ ਕਟਾ ਦੂਗੀ।
ਪਹਿਲਾਂ ਵਾਹਵਾ ਟਾਈਮ ਪਹਿਲੇ ਜਾਂਦੇ ਸੀ ਨਾ।
ਲਓ ਵੀ, ਇਹ ਸੀ ਅੱਜ ਮਹਿੰਦੀ ਦਾ ਫੰਕਸ਼ਨ ਤੇ ਚਲੋ ਫੋਟੋਜ਼ ਹੋ ਗਈਆਂ, ਅਸੀਂ ਵੀ ਕਰਾ ਲਈਆਂ। ਹੁਣ ਚੱਲਦੇ ਹਾਂ ਘਰੇ।
ਮਹਿੰਦੀ ਲਾਉਣ ਦੀ ਰਸਮ ਚੱਲੀ ਜਾਂਦੀ ਹੈ ਤੇ ਇੱਧਰ ਰਾਤੀ ਜੋਗੇ ਦੀ ਤਿਆਰੀ।
ਚੰਗਾ, ਸਾਰਾ ਪ੍ਰੋਗਰਾਮ ਦੇਖ ਲਿਆ ਚੰਗਾ।
ਹਾਂਜੀ ਹਾਂਜੀ, ਆਵਾਂਗੇ।
ਤੇ ਮੰਮੀ ਨੂੰ ਲੈ ਚੰਗਾ।
ਠੀਕ ਹੈ ਤਾਈ।
ਮੇਰੀ ਜਾਨ।
ਕੱਲ ਹੈਗੀ ਹੈ।
ਐਂ ਦੱਸ ਮੰਮੀ ਇਹ ਕਹਿੰਦੇ ਕੱਲ ਸਾੜੀ ਪਾ ਕੇ ਅਸੀਂ ਕਹਿੰਦੇ।